ਮਾਤਾ ਦੀ ਕਰਦੇ ਕਰਦੇ, ਓ ਜੈ ਮਾਤਾ ਦੀ ਕਰਦੇ ਕਰਦੇ, ਓ ਉੱਚੀਆਂ ਚੜਾਈਆਂ ਚੜ੍ਹਦੇ ਚੜ੍ਹਦੇ, ਓ ਉੱਚੀਆਂ ਚੜਾਈਆਂ ਚੜ੍ਹਦੇ ਚੜ੍ਹਦੇ,
ਮਾਤਾ ਦੀ ਕਰਦੇ ਕਰਦੇ, ਮਾਤਾ ਦੀ ਕਰਦੇ ਕਰਦੇ, ਉੱਚੀਆਂ ਚੜਾਈਆਂ ਚੜ੍ਹਦੇ ਚੜ੍ਹਦੇ, ਚੜਾਈਆਂ ਚੜ੍ਹਦੇ ਚੜ੍ਹਦੇ,
ਓ ਪਹੁੰਚ ਗਏ ਅਸੀਂ ਤਾਂ ਦੁਆਰੇ ਸ਼ੇਰਾਂ ਵਾਲੀ ਦੇ। ਬੋਲੋ ਬੋਲੋ ਬੋਲੋ,
ਬੋਲੋ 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 ਜੀ ਜੈਕਾਰੇ ਸ਼ੇਰਾਂ ਵਾਲੀ ਦੇ।
ਓ ਬੋਲੋ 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 ਜੀ ਜੈਕਾਰੇ ਸ਼ੇਰਾਂ ਵਾਲੀ ਦੇ। ਬੋਲੋ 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 ਜੀ ਜੈਕਾਰੇ ਸ਼ੇਰਾਂ ਵਾਲੀ ਦੇ।
ਉਹ ਉੱਚੀਆਂ ਚੜਾਈਆਂ ਚੜ੍ਹਦੇ ਚੜ੍ਹਦੇ,
ਉੱਚੀਆਂ ਚੜਾਈਆਂ ਚੜ੍ਹਦੇ ਚੜ੍ਹਦੇ,
ਜੈ ਮਾਤਾ ਦੀ ਕਰਦੇ ਕਰਦੇ,
ਜੈ ਮਾਤਾ ਦੀ ਕਰਦੇ ਕਰਦੇ,
ਪਹੁੰਚ ਗਏ ਆਪਾਂ ਤਾਂ ਦੁਬਾਰੇ ਸ਼ੇਰਾਂ ਵਾਲੀ ਦੇ। ਬੋਲੋ
ਬੋਲੋ ਬੋਲੋ,
ਆਜੋ ਸਾਰੇ ਬੋਲੋ ਜੀ
ਜੈਕਾਰੇ ਸ਼ੇਰਾਂ ਵਾਲੀ ਦੇ। ਆਜੋ ਸਾਰੇ ਬੋਲੋ ਜੀ ਜੈਕਾਰੇ ਸ਼ੇਰਾਂ ਵਾਲੀ ਦੇ। ਓ ਮਾਂ ਦੇ ਦਰ ਤੇ ਜੋਤ ਨਿਰਾਲੀ, ਝੋਲੀ ਭਰਦੀ ਸਭ ਦੀ ਖਾਲੀ, ਝੋਲੀ ਭਰਦੀ ਸਭ ਦੀ ਖਾਲੀ। ਓ ਮਾਂ ਦੇ ਦਰ ਤੇ ਜੋਤ ਨਿਰਾਲੀ, ਓ ਮਾਂ ਦੇ ਦਰ ਤੇ ਜੋਤ ਨਿਰਾਲੀ, ਝੋਲੀ ਭਰਦੀ ਸਭ ਦੀ ਖਾਲੀ।
ਝੋਲੀ ਭਰਦੀ ਸਭ ਦੀ ਖਾਲੀ। ਖੁੱਲੇ ਨੇ ਕਿ ਖੁੱਲੇ ਨੇ ਭੰਡਾਰੇ ਸ਼ੇਰਾਂ ਵਾਲੀ ਦੇ।
ਓ ਖੁੱਲੇ ਨੇ ਜੀ ਖੁੱਲੇ ਨੇ ਭੰਡਾਰੇ ਸ਼ੇਰਾਂ ਵਾਲੀ ਦੇ। ਬੋਲੋ ਬੋਲੋ ਬੋਲੋ, ਓ ਬੋਲੋ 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 ਜੀ ਜੈਕਾਰੇ ਸ਼ੇਰਾਂ ਵਾਲੀ ਦੇ। ਆਜੋ ਸਾਰੇ ਬੋਲੋ ਜੀ ਜੈਕਾਰੇ ਸ਼ੇਰਾਂ ਵਾਲੀ ਦੇ। ਓ ਮੰਦਰ ਮਾਂ ਦਾ ਸਭ ਤੋਂ ਸੋਹਣਾ, ਇਹਦੇ ਵਰਗਾ ਹੋਰ ਨਹੀਂ ਹੋਣਾ।
ਓਏ ਇਹਦੇ ਵਰਗਾ ਹੋਰ ਨਹੀਂ ਹੋਣਾ, ਇਹਦੇ ਵਰਗਾ ਹੋਰ ਨਹੀਂ ਹੋਣਾ।
ਓ ਮੰਦਰ ਮਾਂ ਦਾ ਸਭ ਤੋਂ ਸੋਹਣਾ, ਇਹਦੇ ਵਰਗਾ ਹੋਰ ਨਹੀਂ ਹੋਣਾ।
ਓਏ ਇਹਦੇ ਵਰਗਾ ਹੋਰ ਨਹੀਂ ਹੋਣਾ, ਇਹਦੇ ਵਰਗਾ ਹੋਰ ਨਹੀਂ ਹੋਣਾ।
ਓ ਦਰ ਉੱਤੇ ਪੈਂਦੇ ਨੇ ਚਮਕਾਰੇ ਸ਼ੇਰਾਂ ਵਾਲੀ ਦੇ। ਬੋਲੋ ਬੋਲੋ ਬੋਲੋ,
ਆਜੋ ਸਾਰੇ ਬੋਲੋ
ਜੀ ਜੈਕਾਰੇ ਸ਼ੇਰਾਂ ਵਾਲੀ ਦੇ। ਆਜੋ ਸਾਰੇ ਬੋਲੋ ਜੀ ਜੈਕਾਰੇ ਸ਼ੇਰਾਂ ਵਾਲੀ ਦੇ।
ਓਏ ਮਾਂ ਭਗਤਾਂ ਨੂੰ ਆਪ ਬੁਲਾਵੇ,
ਓ ਮਾਂ ਭਗਤਾਂ ਨੂੰ ਆਪ ਬੁਲਾਵੇ, ਓ ਲਿਖ ਲਿਖ ਸਭ ਨੂੰ ਚਿੱਠੀਆਂ ਪਾਵੇ।
ਲਿਖ ਲਿਖ ਸਭ ਨੂੰ ਚਿੱਠੀਆਂ ਪਾਵੇ। ਸੋਹਣੇ ਨੇ ਕਿ ਸੋਹਣੇ ਨੇ ਪਵਾਰੇ ਸ਼ੇਰਾਂ ਵਾਲੀ ਦੇ।
ਓ ਬੋਲੋ ਬੋਲੋ ਬੋਲੋ, ਓ ਬੋਲੋ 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 ਜੀ ਜੈਕਾਰੇ ਸ਼ੇਰਾਂ ਵਾਲੀ ਦੇ। ਆਜੋ ਸਾਰੇ ਬੋਲੋ ਜੀ ਜੈਕਾਰੇ ਸ਼ੇਰਾਂ ਵਾਲੀ ਦੇ। ਲੀਲਾ ਮਾਂ ਦੀਆਂ ਭੇਟਾਂ ਗਾਵੇ, ਨੱਚ ਨੱਚ ਦਰ ਤੇ ਖੁਸ਼ੀ ਮਨਾਵੇ।
ਦਰ ਤੇ ਖੁਸ਼ੀ ਮਨਾਵੇ, ਲੀਲਾ ਮਾਂ ਦੀਆਂ ਭੇਟਾਂ ਗਾਵੇ।
ਲੀਲਾ ਮਾਂ ਦੀਆਂ ਭੇਟਾਂ ਗਾਵੇ, ਨੱਚ ਨੱਚ ਦਰ ਤੇ ਖੁਸ਼ੀ ਮਨਾਵੇ। ਕਰਮੇ ਨੂੰ ਮਿਲ ਗਏ ਸਹਾਰੇ ਸ਼ੇਰਾਂ ਵਾਲੀ ਦੇ, ਉੱਪਲੀ ਨੂੰ ਮਿਲ ਗਏ ਸਹਾਰੇ ਸ਼ੇਰਾਂ ਵਾਲੀ ਦੇ। ਬੋਲੋ ਬੋਲੋ ਬੋਲੋ,
ਸ਼ੇਰਾਂ ਵਾਲੀ ਦੇ।
ਓ ਬੋਲੋ, ਬੋਲੋ, ਬੋਲੋ ਜੀ ਜੈਕਾਰੇ ਸ਼ੇਰਾਂ ਵਾਲੀ ਦੇ। ਬੋਲ ਮਾਂ ਤੇਰੇ ਸੱਚੇ ਦਰਬਾਰ ਕੀ ਜੈ।
ਨਾਰਾ ਔਲਖ ਵਾਲਾ ਲਾ ਕੇ ਸੀਨਾ ਬੜਕੇ ਸਾਧਾਂ ਦਾ, ਸੀਨਾ ਬੜਕੇ ਸਾਧਾਂ ਦਾ। ਓਏ ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ।
ਉਹ ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ।
ਉਹ ਚਿਮਟਾ
ਖੜਕੇ ਸਾਧਾਂ ਦਾ, ਚਿਮਟਾ ਖੜਕੇ ਸਾਧਾਂ ਦਾ। ਉਹ ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ।
ਗਲ 'ਚ ਜੋਗ ਦੀ ਮਾਲਾ, ਕੰਨੀਂ ਮੁੰਦਰਾਂ ਪਾਈਆਂ ਨੇ। ਉਹ ਕਾਲੇ ਰੰਗ ਦਾ ਬਾਣਾ, ਸਿਰ ਤੇ ਜਟਾਂ ਰਖਾਈਆਂ ਨੇ।
ਉਹ ਕਾਲੇ ਰੰਗ ਦਾ ਬਾਣਾ, ਸਿਰ ਤੇ ਜਟਾਂ ਰਖਾਈਆਂ ਨੇ। ਕਾਲੇ ਰੰਗ ਦਾ ਬਾਣਾ, ਸਿਰ ਤੇ ਜਟਾਂ ਰਖਾਈਆਂ ਨੇ।
ਉਹ ਸੋਹਣਾ ਭੇਸ ਬਣਾਇਆ, ਮੁਖੜਾ ਚਮਕੇ ਸਾਧਾਂ ਦਾ।
ਉਹ ਮੁਖੜਾ ਚਮਕੇ ਸਾਧਾਂ ਦਾ।
ਓਏ ਭੂਤ ਪ੍ਰੇਤ
ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ। ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ।
ਚਿਮਟਾ ਖੜਕੇ ਸਾਧਾਂ ਦਾ।
ਉਹ ਚਿਮਟਾ ਖੜਕੇ ਸਾਧਾਂ ਦਾ। ਉਹ ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ।
ਉਹ ਚੇਲਿਆਂ ਉੱਤੇ ਆ ਰਹਿਮਤ ਦੀ ਵਰਖਾ ਕਰਦੇ ਨੇ। ਉਹ ਇਹ ਇਲਮਾਂ ਦੇ ਮੋਹਰੀ, ਕੋਈ ਕੱਚ ਨਾ ਸੜਦੇ ਨੇ।
ਉਹ ਇਹ ਇਲਮਾਂ ਦੇ ਮੋਹਰੀ, ਕੋਈ ਕੱਚ ਨਾ ਸੜਦੇ ਨੇ। ਉਹ ਇਹ ਇਲਮਾਂ ਦੇ ਮੋਹਰੀ, ਕੋਈ ਕੱਚ ਨਾ ਸੜਦੇ ਨੇ।
ਉਹ ਭੱਜਦੀਆਂ ਮੂਹਰੇ ਬਲਾਵਾਂ, ਭੈੜਾ ਹਰਖ ਹੈ ਸਾਧਾਂ ਦਾ।
ਉਹ ਭੈੜਾ ਹਰਖ ਹੈ ਸਾਧਾਂ ਦਾ। ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ। ਉਹ ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ। ਚਿਮਟਾ ਖੜਕੇ ਸਾਧਾਂ ਦਾ। ਉਹ ਚਿਮਟਾ ਖੜਕੇ ਸਾਧਾਂ ਦਾ। ਉਹ ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ।
ਓਏ ਹੋਰ ਕੀ ਦੱਸਾਂ ਕਰਮੇ ਤੈਨੂੰ ਨਿਸ਼ਾਨੀ ਸਾਧਾਂ ਦੀ। ਉਹ ਨਾਮਦਾਨ ਵਿੱਚ ਲੰਘ ਜਾਂਦੀ ਏ ਜਵਾਨੀ ਸਾਧਾਂ ਦੀ।
ਉਹ ਨਾਮਦਾਨ ਵਿੱਚ ਲੰਘ ਜਾਂਦੀ ਜਵਾਨੀ ਸਾਧਾਂ ਦੀ। ਉਹ ਨਾਮਦਾਨ ਵਿੱਚ ਲੰਘ ਜਾਂਦੀ ਏ ਜਵਾਨੀ ਸਾਧਾਂ ਦੀ।
ਉਹ ਨੀਲੇ ਦਰ ਤੇ ਬਹਿ ਜਾ ਪੱਲਾ ਫੜ ਕੇ ਸਾਧਾਂ ਦਾ।
ਉਹ ਪੱਲਾ ਫੜ ਕੇ ਸਾਧਾਂ ਦਾ। ਉਹ ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ। ਉਹ ਭੂਤ ਪ੍ਰੇਤ ਵੀ ਭੱਜਦੇ ਚਿਮਟਾ ਖੜਕੇ ਸਾਧਾਂ ਦਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਹੋ ਮੁੜ ਮੁੜ ਨਾ ਦਰਾਂ ਤੇ ਆਉਣ ਜੋਗੀ, ਤੇ ਮੁਰਦੇ ਆਉਂਦੇ ਨੀ ਉੱਠ ਸ਼ਮਸ਼ਾਨ ਵਿੱਚੋਂ। ਮੁੜ ਕੇ ਜੁੜੇ ਨਾ ਜੋੜੀਏ ਲੱਖ ਵਾਰੀ, ਤੇ ਕੱਪੜਾ ਕੇਰਾਂ ਜੇ ਪਾਟ ਗਿਆ ਥਾਨ
ਵਿੱਚੋਂ।
ਕਦੇ ਸੂਰਜ ਦਾ ਜੋਸ਼ ਨੀ ਘਟ ਸਕਦਾ ਏ।
ਜੀਓ।
ਹੋ ਬੁਰਾਈ ਜਾਂਦੀ ਨੀ ਮਾੜੇ ਇਨਸਾਨ ਰਾਜ ਲਹਿਰੀ ਓਏ ਦੁਬਾਰਾ ਨੀ ਫੇਰ ਆਉਣਾ।
ਵਿੱਚੋਂ।
ਇਹ ਉੱਪਲੀ ਉੱਡ ਗਿਆ ਜਿੱਦੇ ਜਹਾਨ ਵਿੱਚੋਂ। ਕੁਲਵੰਤ ਉੱਡ ਗਿਆ ਜਿੱਦੇ
ਜਦੋਂ ਜਹਾਨ ਵਿੱਚੋਂ।